ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿਆਉਣ ਲੱਗੇ ਆਪਾਂ ਬੱਚਿਆਂ ਨੂੰ ਨਿੰਬੂ ਪਾਣੀ। ਤੇ ਗਰਮੀ ਬੜੀ ਆ ਤੇ ਬਾਹਰ ਦਾ ਖਾਣਾ ਬੰਦ ਕੀਤਾ ਇਹਨਾਂ ਦਾ। ਅੱਜ ਨਿੰਬੂ ਪਾਣੀ ਪਿਆਉਣੇ ਇਹਨਾਂ ਨੂੰ ਮਿਹਨਤ ਲਾਉਣ ਤੋਂ ਬਾਅਦ ਚ। ਤੁਹਾਨੂੰ ਸ਼ੇਕਰਾਂ 'ਚ ਪਾ ਪਾ ਕੇ ਪਿਆਉਂਦੇ ਆ ਮੈਂ ਬੋਤਲਾਂ 'ਚ ਨਿੰਬੂ ਪਾਣੀ। ਹੈਂ, ਕਹਿਣ ਵਾਲੇ ਨੇ ਕਹਿ ਦੇਣਾ ਪਾਣੀ ਆ। ਮਿਹਨਤ ਕਿੰਨੀ ਲੱਗਦੀ। ਇੱਧਰ ਇੱਕ ਏਡੀ ਬੋਤਲ ਫੜਾਈ ਭਲਵਾਨ ਨੂੰ, ਕੁੜੀਆਂ ਨੂੰ ਵੱਖਰੀਆਂ ਸ਼ੇਕਰ ਫੜਾਏ। ਆਹ ਮੰਗਲ ਦੀ ਆ। ਮੰਗਲਾ ਏਡਾ ਭਲਵਾਨ ਹੈ ਨਿੱਕਾ ਜਿਹਾ ਕੱਦ ਕਾਠ 'ਚ ਵੀ, ਉਮਰ ਉਦਾਂ ਠੀਕ ਠਾਕ ਜੀ ਆ। ਮੁੰਡਾ ਸਾਡਾ ਨਿੱਕਾ ਜਿਹਾ ਕੱਦ 'ਚ, ਪਰ ਜਨੂਨ ਬੜਾ ਮੁੰਡੇ 'ਚ, ਹੌਸਲਾ ਬੜਾ ਹੈ। ਛੱਡ ਛੱਡ ਕੇ ਮੰਗਲਾ, ਛੱਡ ਛੱਡ ਕੇ, ਨਿੱਕਾ ਤੇਰੇ ਤੋਂ। ਛੱਡ ਛੱਡ ਕੇ, ਵੈਰੀ ਗੁੱਡ। ਛੱਡ ਛੱਡ ਕੇ। ਬੱਲੇ ਭਲਵਾਨਾ, ਨਿਕਲਣਾ ਈ ਤੂੰ ਭਲਵਾਨਾ, ਨਿਕਲਣਾ ਈ। ਨਿਕਲ, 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 ਨਿਕਲ। ਆ ਗਿਆ ਈ, ਆ ਗਿਆ ਈ ਭਲਵਾਨ ਸਾਡਾ, ਆ ਗਿਆ ਈ, ਆ ਗਿਆ ਈ। ਨਿਕਲ, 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 ਨਿਕਲ। 5 ਸੈਕਿੰਡ ਪਏ ਅਜੇ।
ਇੱਕ, ਦੋ, ਤਿੰਨ।
ਚੱਲ ਛੱਡ। ਜੇ ਕੁਝ ਬਣਨਾ ਨਾ, ਮੇਲੇ ਮੂਲੇ ਛੱਡਣੇ ਪੈਣੇ ਆ। ਮੈਂ ਟਾਈਮ ਟੂ ਟਾਈਮ ਆਉਣਾ ਨਾ ਤੁਹਾਡੇ ਉੱਤੇ, ਤੇ ਮੈਂ ਵੀ ਆਖਾਂ ਮੈਂ ਮੇਲੇ ਵੇਖਣੇ ਆ। ਲਾ ਦੇ ਭਲਵਾਨਾ, ਲਾ ਦੇ। ਆਹ ਸਾਡੀ ਨਿੱਕੀ ਪਨੀਰੀ, ਆਹ ਥੋੜੀ ਆ ਜਾਂਦੀ ਵੱਡੀ ਪਨੀਰੀ, 35-40 ਵਾਲੀ। ਲਾਓ, ਲਾਓ, ਤਗੜੇ ਹੋ ਗਏ। Very good. ਹੁਣ ਤੇ ਯੂਨੀਫਾਰਮ ਵੀ ਸਾਰਿਆਂ ਕੋਲ ਹੈਗੀਆਂ, ਹੁਣ ਲਾਓ। ਉਹ ਲੱਗੇ ਈ 45-50 ਵਾਲੇ ਦੋ ਜਵਾਨ ਗੱਭਰੂ। ਗਾੜੀ ਹੋ, ਗਾੜੀ ਇਹਦੇ। ਹੱਥ ਤੈਨੂੰ।